ਇਹ ਸੰਸਤਤਰ ਦੀ ਗੱਲ ਹੈ ਹਾਂਜੀ ਪਹਿਲੀ ਵਾਰ ਮੈਂ ਕੈਨੇਡਾ ਗਿਆ ਅੱਛਾ ਹਾਂਜੀ ਮੇਰੇ ਖਿਆਲ ਉਹਨਾਂ ਨੇ ਕੋਈ ਪੰਜਾਬੀ ਗਾਉਣ ਵਾਲਿਆਂ ਨੂੰ ਕੋਈ ਚੈਲੰਜ ਉਹਨਾਂ ਨੇ ਇੱਕ ਚੈਲੰਜ ਕਰਤਾ ਵਿੱਚ ਮੈਂ ਵੀ ਬੈਠਾ ਸੀਗਾ ਜੀ ਅਸੀਂ ਤਾਂ ਪਿਆਰ ਨਾਲ ਸੁਣਦੇ ਸੀ ਸਤਕਾਰ ਚ ਗਏ ਸੀ ਸਤਕਾਰ ਚ ਮੈਂ ਪੈਰੀ ਹੱਥ ਲਾ ਕੇ ਹਾਂਜੀ ਉਦੋਂ ਮੈਂ ਕੁਰਸੀਆਂ ਤੇ ਜਾ ਕੇ ਅਸੀਂ ਲੋਕਾਂ ਚ ਬਹਿ ਗਏ ਹਾਂਜੀ ਪੈਰੀ ਹੱਥ ਲਾਇਆ ਮੈਂ ਸਰ ਬਹੁਤ ਇੱਜ਼ਤ ਕੀਤੀ ਉਹਦੀ ਬਹੁਤ ਜ਼ਿਆਦਾ ਇੱਜ਼ਤ ਕੀਤੀ ਯਾਨੀ ਬਜ਼ੁਰਗ ਜੀ ਬਹੁਤ ਵੱਡੇ ਹਾਂ ਤੇ ਉਹਨਾਂ ਨੇ ਨਾ ਇੱਕ ਗੱਲ ਕਹੀ ਕਿ ਇਹਨੇ ਪੰਜਾਬ ਦੇ ਜਿਹੜੇ ਜਿਹੜੇ ਹਿੰਦੁਸਤਾਨੀ ਪੰਜਾਬੀ ਹੈ ਨਾ ਉਹ ਕਹਿੰਦਾ ਉੱਠ ਘੋੜਿਆਂ ਤੋਂ ਟਰੱਕਾਂ ਵਾਲਿਆਂ ਤੋਂ ਜਾਂ ਕੁਛ ਇਹ ਜਿਹੇ ਗਾਣਿਆਂ ਤੋਂ ਬਿਨਾ ਹੋਰ ਇਹਨੂੰ ਆਉਂਦਾ ਹੀ ਕੱਖ ਨਹੀਂ ਅੱਛਾ ਉੱਥੇ ਸੀ ਇੱਕ ਗੁਰਦੇਵ ਸਿੰਘ ਮਸਤਾਨਾ ਹਾਂਜੀ ਆਪਣੇ ਪਬਲਿਕ ਰਿਲੇਸ਼ਨ ਚ ਕੰਮ ਕਰਦਾ ਹਾਂ ਤੇ ਇੱਕ ਸੀ ਕਰਮਜੀਤ ਆਪਣੇ ਘਰੇ ਵਾਲ ਦਾ ਭਾਈ ਭਾਈ ਸਾਹਿਬ ਉਹ ਦੋਨੇ ਘਰੇ ਹੋਗੇ ਕਹਿੰਦਾ ਤੂੰ ਐ ਕਰ ਫੇ ਸਾਡੇ ਮੁੰਡੇ ਨਾਲ ਗੱਲ ਕਰ ਹੈ ਜੀ ਤੇ ਮੈਨੂੰ ਚੜਾਤਾ ਸੀ ਸਟੇਜ ਤੇ ਚੱਕੇ ਜੀ ਚੜਾਤਾ ਉਹਨੇ ਮਿਰਜੇ ਰੱਖ ਲਿਆ ਹਾਂ ਉਹਨੇ ਜਿਹੜੀ ਮਿਰਜੇ ਦੀ ਸੁਰ ਰੱਖੀ ਹੂੰ ਤੇ ਮੈਂ ਉਹ ਤੋਂ ਦੋ ਸੁਰਾਂ ਤਹਾਂ ਚੱਕ ਕੇ ਹਲਾ ਮਾਰਦਾ ਅੱਛਾ ਮੈਂ ਆ ਇੱਥੇ ਆ ਪੰਜਾਬ ਦੇ ਕਲਾਕਾਰ ਦਿਖਾਈਏ ਬੜੀ ਪੇਚੇ ਸੋ ਪੇਚੇ ਜਗਾਉਂਦੇ ਹੁੰਦੇ ਸੀ ਹਾਂ ਜੀ ਹਾਂ ਮੈਂ ਕਹਾਂ ਇੱਥੇ ਆ ਅੱਛਾ ਤੇ ਫਿਰ ਮੈਂ ਉਹਨੇ ਗੁਰਦੇ ਮਸਤਾਨੇਂ ਬਜਾਵ ਜਾਇ ਹਾਂਜੀ ਤੇ ਤਵਲੇ ਵਾਲਾ ਸੀਗਾ ਪਾਕਿਸਤਾਨੀ ਕੋਈ ਜ਼ਿਆਦਾ ਨਹੀਂ ਉਹ ਜਿਹੜਾ ਬੜਾ ਮਸ਼ਹੂਰ ਸੀਗਾ ਕੀ ਉਹਦਾ ਨਾ ਬਹੁਤ ਮਸ਼ਹੂਰ ਚੀਤਬਲੇ ਵਾਲਾ ਇੱਕ ਗੁਲਾਮ ਅਮੀਰ ਸਾਹਿਬ ਨਾ ਧਾਰੀ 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 ਉਹ ਬੁਝਾਇਆ ਸੀ ਉਹ ਜਦੋਂ ਮੈਂ ਉਹਨੇ ਤਾਂ ਕਹਿ ਨਾ ਉਹ ਮਿਰਜਾ ਤੇ ਮੈਂ ਧਾਈਏ ਚ ਗਾਇ ਮਿਰਜਾ ਅੱਛਾ ਕਿਵੇਂ ਰੰਗ ਦੱਸਦਾ ਸੀ ਉਹ ਉਹ ਰੰਗ ਹੈਗਾ ਨੇਤਾ ਗਵਾ ਕਦੀ ਛੇਤੇ ਐਂ ਤੜਿਆ ਕੱਠੀ ਪਾ ਉਹ ਨਾ ਕਾਵਾ ਕੱਤੀ ਇਹ ਮੈਂ ਮੈਂ ਸ਼ੁਰੂ ਕਰਤਾ ਤਾਰੀ ਨੂੰ ਦੱਸ ਕੇ ਇਸ ਵਾਰ ਅੱਛਾ ਤਾਰੀ ਨੇ ਉਹੀ ਉਹੀ ਉਹ ਚੱਕ ਲੈ ਨਹੀਂ ਉਹ ਛੋਟਾ ਤਬਲਾ ਤਾਂ ਕਲਬੀ ਜਿਹੜਾ ਉੱਤੇ ਲੱਗਦਾ ਸੀ ਅੱਛਾ ਅੱਛਾ ਪੂੜੀ ਉੱਤੇ ਹਾਂਜੀ ਉਹ ਪੂੜੀ ਮੈਂ ਕਿਹਾ ਆ ਜਿਓ ਜੀ ਹੁਣ ਭਲਵਾਂ ਸਾਹਿਬ ਹਾਂ ਆਓ ਉਥੇ ਜਿੱਥੇ ਕਨ ਨਿਕਲ ਗਿਆ ਲੋਕਨ ਰੌਲਾ ਪਾ ਅੱਛਾ ਸਾਰੀ ਗੱਲ